ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ 'ਚ ਖੂਨੀ ਝੜਪ। ਹਰਿਆਣਵੀ ਸਿੰਗਰ ਮਾਸੂਮ ਸ਼ਰਮਾ ਦੇ ਸ਼ੋਅ ਦੌਰਾਨ ਭਿੜੇ ਸਟੂਡੈਂਟਸ, ਇੱਕ ਨੌਜਵਾਨ ਦੀ ਹੋਈ ਮੌਤ। ਪੰਜਾਬ 'ਚ 1 ਜੂਨ ਤੋਂ ਸ਼ੁਰੂ ਹੋਵੇਗੀ ਝੋਨੇ ਦੀ ਲੁਆਈ। ਮੁੱਖ ਮੰਤਰੀ ਬੋਲੇ, 1 ਜੂਨ ਤੋਂ ਸ਼ੁਰੂ ਕਰ ਰਹੇ ਹਾਂ ਪੈਡੀ ਸੀਜ਼ਨ। ਜ਼ਿਲ੍ਹਿਆਂ ਨੂੰ ਜ਼ੋਨਾਂ 'ਚ ਵੰਡ ਕੇ ਲਾਇਆ ਜਾਵੇਗਾ ਝੋਨਾ। ਪਾਸਟਰ ਬਜਿੰਦਰ ਵਿਵਾਦ ਵਿਚਾਲੇ ਜਥੇਦਾਰ ਗੜਗੱਜ ਦਾ ਵੱਡਾ ਬਿਆਨ। ਪੰਜਾਬ ਅੰਦਰ ਸਿੱਖ ਵਿਰੋਧੀ ਅਤੇ ਪਖੰਡਵਾਦ ਦੇ ਡੇਰੇ ਹੋਣ ਸੀਲ। ਧਰਮ ਦੀ ਆੜ 'ਚ ਮਹਿਲਾਵਾਂ ਦਾ ਕੀਤਾ ਜਾ ਰਿਹਾ ਸ਼ੋਸ਼ਣ। ਅਕਾਲੀ ਆਗੂ ਅਰਸ਼ਦੀਪ ਕਲੇਰ ਨੂੰ ਫੋਨ ਕਰਨ ਵਾਲੇ ਜਤਿੰਦਰ ਭੰਗੂ ਦਾ ਦਾਅਵਾ, ਮੈਂ ਕੀਤੀ ਸੀ ਕਾਲ ਪਰ 50 ਬੰਦੇ ਮਾਰਨ ਵਾਲੀ ਨਹੀਂ ਕਰੀ ਗੱਲ, AI generated ਹੈ ਆਵਾਜ਼। ਅਕਾਲੀ ਲੀਡਰ ਅਰਸ਼ਦੀਪ ਕਲੇਰ ਨੂੰ ਧਮਕੀ ਦੇ ਮਾਮਲੇ ਤੇ ਮਜੀਠੀਆ ਨੇ ਪੰਜਾਬ ਪੁਲਿਸ ਤੇ ਚੁੱਕੇ ਸਵਾਲ। ਕਿਹਾ, ਧਮਕੀ ਦੇਣ ਵਾਲੇ ਨੇ ਮੰਨਿਆ ਕਿ ਉਸਨੇ ਰਾਕਟ ਲਾਂਚਰ ਚਲਾਏ, ਕੀ ਵੱਡੀ ਵਾਰਦਾਤ ਦਾ ਇੰਤਜ਼ਾਰ ਕਰ ਰਹੀ ਹੈ ਪੁਲਿਸ? ਪੰਜਾਬ ਦੇ ਸਕੂਲਾਂ 'ਚ ਸੀਐਮ ਮਾਨ ਨਾਲ ਸਿਸੋਦੀਆ ਦੇ ਜਾਣ ਤੇ ਬੀਜੇਪੀ ਨੇ ਚੁੱਕੇ ਸਵਾਲ। ਸਿਰਸਾ ਬੋਲੇ, ਇਹਨਾਂ ਨੇ ਪੰਜਾਬ ਨੂੰ ਲੁੱਟਣ ਦਾ ਨਵਾਂ ਤਰੀਕਾ ਲੱਭਿਆ। ਕੇਜਰੀਵਾਲ ਸਿਸੋਦੀਆ ਨੂੰ ਪੜਨੇ ਪਾ ਦੇਣਗੇ ਪੰਜਾਬੀ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ ਜੋ ਅੰਮ੍ਰਿਤਸਰ ਤੋਂ ਆ ਰਹੀ ਹੈ। ਨਗਰ ਨਿਗਮ ਦੀ ਬੈਠਕ ਦੇ ਵਿੱਚ ਜ਼ੋਰਦਾਰ ਹੰਗਾਮਾ ਹੋਇਆ। ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਕੌਂਸਲਰ ਆਮੋ ਸਾਹਮਣੇ ਹੋਏ ਨੇ। ਕਾਂਗਰਸ ਦੇ ਵੱਲੋਂ ਬਜਟ ਦੀ ਕਾਰਵਾਈ ਦਾ ਵਿਰੋਧ ਕੀਤਾ ਗਿਆ। ਦੱਸ ਦਈਏ ਕਿ ਹੰਗਾਮੇ ਦੌਰਾਨ ਬਜਟ ਪਾਸ ਕਰ ਦਿੱਤਾ ਗਿਆ। VOTING ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ ਤੇ ਬਜਟ ਦੀਆਂ ਕਾਪੀਆਂ ਨੂੰ ਪਾੜ ਕੇ ਸੁੱਟ ਦਿੱਤਾ ਗਿਆ। ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਆਮ ਆਦਮੀ ਪਾਰਟੀ ਦੇ ਮੇਅਰ ਬਣਾਏ ਗਏ ਸੀ, deputy mayor, senior deputy mayor ਅਤੇ ਕਾਂਗਰਸ ਦੇ ਵੱਲੋਂ ਹੰਗਾਮਾ ਵੀ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਨਗਰ ਨਿਗਮ ਦੀ ਬੈਠਕ ਦੀਆਂ, ਜਿੱਥੇ ਜੰਮ ਕੇ ਹੰਗਾਮਾ ਹੋਇਆ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੌਂਸਲਰ ਆਮੋ ਸਾਹਮਣੇ ਹੋ ਗਏ ਨੇ। ਕਾਂਗਰਸ ਦੇ ਵੱਲੋਂ ਬਜਟ ਦੀ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਹੰਗਾਮੇ ਦੇ ਦੌਰਾਨ, ਰੌਲੇ ਰੱਪੇ ਦੇ ਦੌਰਾਨ ਹੀ ਬਜਟ ਨੂੰ ਪਾਸ ਕਰ ਦਿੱਤਾ ਗਿਆ। ਹਾਲਾਂਕਿ ਮੰਗ ਕੀਤੀ ਜਾ ਰਹੀ ਸੀ ਕਿ VOTING ਕਰਵਾਈ ਜਾਵੇ। ਦੂਜੇ ਪਾਸੇ ਬਜਟ ਦੀਆਂ ਕਾਪੀਆਂ ਨੂੰ ਵੀ ਪਾੜ ਕੇ ਸੁੱਟ ਦਿੱਤਾ ਗਿਆ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ। ਨਗਰ ਨਿਗਮ ਦੀ ਪਹਿਲੀ ਹੀ ਮੀਟਿੰਗ ਤੇ ਜੰਮ ਕੇ ਹੰਗਾਮਾ, ਬਜਟ ਪਾਸ ਕਰ ਦਿੱਤਾ ਗਿਆ ਇਸ ਰੌਲੇ ਰੱਪੇ ਦੇ ਵਿੱਚ। ਸਿੱਧਾ ਲੈ ਚੱਲਦੇ ਹਾਂ ਅੰਮ੍ਰਿਤਸਰ, ਰਾਜੀਵ ਸ਼ਰਮਾ ਮੇਰੇ ਸਹਿਯੋਗੀ ਲਾਈਵ ਜੁੜੇ ਨੇ। ਰਾਜੀਵ, ਕਿਸ ਤਰ੍ਹਾਂ ਦਾ ਮਾਹੌਲ, ਕਿਸ ਕਾਰਨ ਇਹ ਹੰਗਾਮਾ ਹੋਇਆ ਹੈ?
ਬਿਲਕੁਲ ਰਣਵੀਰ, ਥੋੜੀ ਦੇਰ ਪਹਿਲਾਂ ਇਹ ਪੂਰਾ ਜਿਹੜਾ ਹਾਊਸ ਹੈ ਉਹ ਵੱਖ-ਵੱਖ ਪਾਰਟੀਆਂ ਦੇ ਕੌਂਸਲਰਾਂ ਦੇ ਨਾਲ ਭਰਿਆ ਹੋਇਆ ਸੀ, ਪਰ ਇਸ ਵੇਲੇ ਤਸਵੀਰ ਵੱਖਰੀ ਹੈ। ਸਿਰਫ ਤੇ ਸਿਰਫ ਜਿਹੜੇ ਕਾਂਗਰਸ ਪਾਰਟੀ ਦੇ ਕੌਂਸਲਰ ਨੇ ਉਹ ਨਜ਼ਰ ਆ ਰਹੇ ਨੇ। ਔਰ ਹੇਠਾਂ ਤੁਸੀਂ ਦੇਖੋ ਕਿ ਇਹ ਬਜਟ ਦੀਆਂ ਕਾਪੀਆਂ ਨੇ ਜਿਹੜੀਆਂ ਕਿ ਸਾਰੇ ਕੌਂਸਲਰਾਂ ਨੂੰ ਦਿੱਤੀਆਂ ਗਈਆਂ ਸੀ, ਤਾਂ ਉਹ ਜਿਹੜੀਆਂ ਬਜਟ ਦੀਆਂ ਕਾਪੀਆਂ ਪਾੜ ਕੇ ਤੁਸੀਂ ਦੇਖੋ ਕਿ ਹਵਾ ਦੇ ਵਿੱਚ ਉਡਾਈਆਂ ਗਈਆਂ। ਇਸ ਪਾਸੇ ਬੀਜੇਪੀ ਦੇ ਕੌਂਸਲਰ ਨੇ ਜਿਹੜੇ ਕਿ ਹੱਥ ਦੇ ਵਿੱਚ ਗੰਦੇ ਪਾਣੀ ਦੀ ਬੋਤਲ ਲੈ ਕੇ, ਕਿਉਂਕਿ ਕੌਂਸਲਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਆਪਣੇ ਇਲਾਕੇ ਦੇ ਜਿਹੜੇ ਮੁੱਦੇ ਨੇ ਉਹਨਾਂ ਦੀ ਗੱਲ ਕਰਨ, ਪਰ ਦੂਜੇ ਪਾਸੇ ਤੁਸੀਂ ਦੇਖੋ ਕਿ ਜਿਹੜੇ ਕਾਂਗਰਸ ਪਾਰਟੀ ਦੇ, ਕਿਉਂਕਿ ਇਹਨਾਂ ਵੱਲੋਂ ਪਹਿਲਾਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਅਸੀਂ ਮੇਅਰ ਬਣਾਵਾਂਗੇ, ਪਰ ਜਦੋਂ ਮੇਅਰ ਆਮ ਆਦਮੀ ਪਾਰਟੀ ਦਾ ਚੁਣਿਆ ਗਿਆ ਤਾਂ ਇਹ ਇਲਜ਼ਾਮ ਲੱਗੇ ਕਿ ਧੱਕੇਸ਼ਾਹੀ ਜਿਹੜੀ ਹੈ ਉਹ ਕੀਤੀ ਗਈ। ਤਾਂ ਅੱਜ ਪਹਿਲੀ ਮੀਟਿੰਗ ਸੀ ਔਰ ਇਸ ਮੀਟਿੰਗ ਤੋਂ ਪਹਿਲਾਂ ਹੀ ਤੁਸੀਂ ਦੇਖੋ ਕਿ ਜਿਹੜੇ ਕੌਂਸਲਰ ਨੇ ਉਹ ਹੇਠਾਂ ਬੈਠ ਚੁੱਕੇ ਨੇ ਔਰ ਵਿਰੋਧ ਜਿਹੜਾ ਉਹ ਜਤਾਇਆ ਜਾ ਰਿਹਾ। ਵਿਕਾਸ ਸੋਨੀ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਕਾਂਗਰਸ ਦੇ ਮੇਅਰ ਦੇ ਅਹੁਦੇ ਦੇ ਉਮੀਦਵਾਰ ਸਨ, ਪਰ ਉਹ ਇਸ ਵੇਲੇ ਤੁਸੀਂ ਦੇਖੋ ਕਿ ਅੱਜ ਇਸ ਹਾਊਸ ਦੇ ਵਿੱਚ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਹੈ ਉਹ ਨਿਭਾ ਰਹੇ ਨੇ। ਨਾਅਰੇਬਾਜ਼ੀ ਹੁਣ ਇਸ ਵੇਲੇ ਜਿਹੜੇ ਕੌਂਸਲਰ ਨੇ ਕਾਂਗਰਸ ਪਾਰਟੀ ਦੇ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਜਦਕਿ ਹਾਊਸ ਦੇ ਵਿੱਚ ਮੇਅਰ, ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਨੇ ਉਹ ਸਾਰੇ ਲੋਕ ਜਾ ਚੁੱਕੇ ਨੇ। ਸੋਨੀ ਸਾਹਿਬ, ਕੀ ਕਹਿਣਾ ਚਾਹੋਗੇ, ਕੀ ਕੁਝ ਹੋਇਆ ਇਸ ਵੇਲੇ? ਸਾਰੇ ਲੋਕ ਸੁਣ ਰਹੇ ਨੇ, ਕਿਉਂ ਵਿਰੋਧ ਕੀਤਾ?
ਮੈਂ ਇੱਕ ਮਿੰਟ ਬੈਲੈਂਸ ਸਰ, ਇੱਕ ਮਿੰਟ ਪਲੀਜ਼।
ਤਾਂ ਬਿਲਕੁਲ ਇਸ ਵੇਲੇ ਵਿਰੋਧ ਜਿਹੜਾ ਉਹਨਾਂ ਵੱਲੋਂ ਜਤਾਇਆ ਜਾ ਰਿਹਾ, ਤਾਂ ਕਾਰਨ ਇੱਕੋ ਇੱਕ ਹੈ ਕਿ ਉਹਨਾਂ ਦਾ ਕਹਿਣਾ ਕਿ ਗਲਤ ਢੰਗ ਦੇ ਨਾਲ ਪਹਿਲਾਂ ਮੇਅਰ ਦੀ ਚੋਣ ਕੀਤੀ ਗਈ। ਔਰ ਹੱਥਾਂ ਦੇ ਵਿੱਚ ਜਿਹੜੀਆਂ ਪਰਚੀਆਂ ਨੇ ਉਹ ਮੈਂ ਜ਼ੂਮ ਕਰਕੇ ਦਿਖਾਉਣਾ ਚਾਹੁੰਦਾ, ਜਿਨ੍ਹਾਂ ਦੇ ਉੱਤੇ ਲਿਖਿਆ ਕਿ ਬਜਟ ਪਾਸ ਨਹੀਂ ਕੀਤਾ ਜਾਂਦਾ ਔਰ ਕਾਂਗਰਸ ਵੱਲੋਂ ਇੱਕ ਮਤਾ ਜਿਹੜਾ ਆਪਣੇ ਪੱਧਰ ਤੇ ਪਾਸ ਕੀਤਾ ਗਿਆ, ਰਜਿਸਟਰ ਦੇ ਉੱਤੇ ਜਿਹੜੇ ਸਾਈਨ ਕਰਵਾਉਣ ਨੂੰ ਲੈ ਕੇ ਵੀ hungama ਹੋਇਆ ਸੀ। ਤਾਂ ਇੱਕ ਵਾਰ ਮੈਂ ਹਾਊਸ ਦੀ ਤਸਵੀਰ ਦਿਖਾ ਦਿਆਂ ਕਿ ਇਹ ਹਾਊਸ ਜਿਹੜਾ ਥੋੜੀ ਦੇਰ ਪਹਿਲਾਂ ਭਰਿਆ ਹੋਇਆ ਸੀ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਨੇ ਉਹ ਬੈਠੇ ਹੋਏ ਸੀ, ਦੂਸਰੇ ਪਾਸੇ ਕਾਂਗਰਸ, ਬੀਜੇਪੀ ਔਰ ਤਮਾਮ ਜਿਹੜੀਆਂ ਪਾਰਟੀਆਂ ਦੇ, ਅਕਾਲੀ ਦਲ ਦੇ ਵੀ ਕੁਝ ਕੌਂਸਲਰ ਜਿਹੜੇ ਨੇ ਉਹ ਇੱਥੇ ਮੌਜੂਦ ਸੀ। ਤਾਂ ਅਕਾਲੀ ਦਲ ਦੇ ਜਿਹੜੇ ਕੌਂਸਲਰ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ।
ਜੀ
ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਦੀ ਜਿਹੜੀ ਕਾਰਵਾਈ ਹੈ ਇਸ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਮੈਂ ਕਹਿੰਦਾ ਜਿਹੜੇ 27/1 ਨੂੰ ਹੋਏ ਨਾ ਕਾਰਵਾਈ, ਉਹ ਤੋਂ ਵੀ ਮਾੜੀ ਕਾਰਵਾਈ ਜਿਹੜੀ ਹੋਈ ਹੈ ਇਹ। ਹੁਣ ਦੇਖੋ, ਲੋਕਤੰਤਰ ਦਾ ਰੱਜ ਕੇ ਘਾਣ ਕੀਤਾ ਜਾ ਰਿਹਾ, ਲੋਕਾਂ ਦੇ ਹੱਕ ਮਾਰੇ ਜਾ ਰਹੇ ਆ। ਜੇ ਸਰਕਾਰਾਂ ਨੇ ਇਦਾਂ ਹੀ ਬਜਟ ਪਾਸ ਕਰਨੇ ਆ ਜਾਂ ਇਦਾਂ ਹੀ ਚੋਣ ਕਰਨੀ ਆ, ਤਾਂ ਫਿਰ ਲੋਕਾਂ ਨੇ ਪੈਸੇ ਫੂਕਣ ਦੀ ਕੀ ਲੋੜ ਹੈਗੀ ਆ? ਉਹਦੇ ਨੋਮੀਨੇਟ ਕਰਦੇ ਕਰਨ, ਸਰਕਾਰਾਂ ਬਣਾ ਲੈਣਾ ਬਜਟ ਪਾਸ ਕਰ।
ਲੋਕ ਆਪਣੇ ਕੌਂਸਲਰ ਚੁਣਦੇ ਆ ਕਿ ਇਲਾਕੇ ਦੀ ਜਿਹੜੀ ਅਗਵਾਈ ਕਰਨਗੇ, ਪਰ ਤੁਹਾਨੂੰ ਲੱਗਦਾ ਕਿ ਕੌਂਸਲਰ ਆਪਣਾ ਕੰਮ ਕਰ ਪਾ ਰਹੇ?
ਨਹੀਂ ਜੀ, ਬਿਲਕੁਲ। ਅੱਜ 4 ਮਹੀਨੇ ਬਣ ਗਏ, ਕਾਰਪੋਰੇਸ਼ਨ ਬਣੀ ਨੂੰ ਹੋ ਗਏ ਆ, ਪਰ ਅੱਜ ਤੱਕ ਇੱਕ ਪੈਸੇ ਦਾ ਕੰਮ ਕਿਸੇ ਵਾਰਡ ਦੇ ਵਿੱਚ ਨਹੀਂ ਹੋਇਆ। ਲੋਕ ਕੰਮ ਚਾਹੁੰਦੇ ਨੇ, ਪਰ ਜੇ ਸਰਕਾਰਾਂ ਇਹਨਾਂ ਧੱਕੇ ਸਹੀ ਕਰਦੀਆਂ ਰਹੀਆਂ ਤੇ ਕੰਮ ਕਿੱਥੋਂ ਹੋਣਗੇ?
ਤਾਂ ਬਿਲਕੁਲ ਇੱਕ ਪਾਸੇ ਨਾਅਰੇਬਾਜ਼ੀ ਹੋ ਰਹੀ ਹੈ, ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਮਿੱਠੂ ਜੀ, ਕੌਂਸਲਰ ਤੁਹਾਨੂੰ ਲੋਕਾਂ ਨੇ ਬਣਾਇਆ ਕਿ ਸਾਡੇ ਕੰਮਕਾਰ ਹੋਣਗੇ, ਲੱਗਦਾ ਕਿ ਇੱਕ ਕੌਂਸਲਰ ਆਪਣੀ ਜਿਹੜੀ ਡਿਊਟੀ ਸਹੀ ਤਰੀਕੇ ਨਾਲ ਨਿਭਾ ਪਾ ਰਿਹਾ? ਜੇਕਰ ਬਜਟ ਦੀ ਵੀ ਗੱਲ ਕਰੀਏ ਤਾਂ ਬਹੁਤ ਸਾਰੇ ਇਲਾਕਿਆਂ ਦੇ ਕੰਮ ਵੀ ਹੋਣੇ।
ਸਾਡੇ ਜੀ ਕੌਂਸਲਰ ਇਲਾਕੇ ਵਾਲੇ ਤਦ ਚੁਣਦੇ ਨੇ ਕਿ ਉਹ ਚੰਗਾ ਬੰਦਾ, ਕੰਮ ਕਰਨ ਵਾਲਾ ਬੰਦਾ, ਉਹ ਲੋਕਾਂ ਨੂੰ ਵੋਟਾਂ ਪਾਉਂਦੇ ਨੇ। ਹਮੇਸ਼ਾ ਪਾਰਟੀ ਤੋਂ ਉੱਪਰ ਉੱਠ ਕੇ ਵੋਟਾਂ ਪੈਂਦੀਆਂ। ਸਾਨੂੰ ਜੇ ਲੋਕਾਂ ਨੇ ਇਹ 85 ਬੰਦਿਆਂ ਨੂੰ ਕੌਂਸਲਰ ਬਣਾਇਆ, ਉਹਦੇ 'ਚ ਐਵੇਂ ਲੋਕਾਂ ਦੇ ਆਪਾਂ ਕੰਮ ਕਰੀਏ, ਇਹ ਨਹੀਂ ਇਹ ਲੜਾਈ ਵਾਲਾ ਕੰਮ। ਮੇਅਰ ਸਾਹਿਬ ਆਏ, ਘਰੋਂ ਬਜਟ ਬਣਾ ਕੇ ਲਿਆਏ ਤੇ ਦੇ ਗਏ, ਇਹ ਕੰਮ ਨਹੀਂ ਚੱਲੂਗਾ। 85 ਮੈਂਬਰਾਂ ਦੀ ਮੀਟਿੰਗ ਹੋਣੀ ਚਾਹੀਦੀ ਸੀ, ਹੱਥ ਖੜੇ ਹੋਣੇ ਚਾਹੀਦੇ ਸੀ। ਨਾ ਸਿਰਫ 8 ਬੰਦਿਆਂ ਨੇ ਹੱਥ ਖੜੇ ਕੀਤੇ, 8 ਬੰਦਿਆਂ ਨੇ ਬਜਟ ਦੇ, 41 ਕਾਂਗਰਸ ਦੇ ਸੀ, 4 ਅਕਾਲੀ ਦਲ ਦੇ ਸੀ, 8 ਆਪਣਾ ਬੀਜੇਪੀ ਦੇ ਸੀ। ਕਿਸੇ ਨੇ ਇਹਨਾਂ ਦੀ ਆਪਣੀ ਪਾਰਟੀ ਨੇ ਹੱਥ ਨਹੀਂ ਖੜੇ ਕੀਤੇ।
ਕਹਿੰਦੇ ਬਜਟ ਪਾਸ।
ਭਾਜੀ, ਘਰ ਬਹਿ ਕੇ ਜੋ ਮਰਜ਼ੀ ਪਾਸ ਕਰੀ ਯਾਰ। ਹੁਣ ਤੁਸੀਂ ਕਿਸੇ ਨੂੰ ਵੀ ਮੇਅਰ ਬਣਾ ਦਿਓ, ਤੁਹਾਨੂੰ ਮੇਅਰ ਬਣਾ ਦਈਏ, ਘਰ ਬਹਿ ਕੇ ਘੁੱਗੀ ਮਾਰਨੀ ਹੈ ਪਾਸ, ਇੱਥੇ ਆ ਕੇ ਲੋਕਾਂ 'ਚ ਆਉਣਾ ਪਊਗਾ।
ਲੋਕਤੰਤਰ ਦੇ ਵਿੱਚ ਜਿਹੜੇ ਲੋਕ ਨੇਤਾ ਚੁਣਦੇ ਨੇ, ਫਿਰ ਉਹਨਾਂ ਨੂੰ ਅਸੀਂ ਕੀ ਸਮਝੀਏ? ਉਹ ਫਿਰ ਆਪਣੇ ਆਪ 'ਚ ਠੱਗਿਆ ਮਹਿਸੂਸ ਕਰ ਰਹੇ।
ਭਾਜੀ, ਲੋਕਤੰਤਰ ਦੀ ਹੱਤਿਆ ਤੇ 27 ਤਰੀਕ ਨੂੰ ਹੀ ਹੋ ਗਈ। ਜਿਸ ਦਿਨ 27 ਜਨਵਰੀ ਨੂੰ ਇਹਨਾਂ ਨੂੰ ਮੇਅਰ ਬਣਾਇਆ ਗਿਆ ਸੀ, ਉਸ ਦਿਨ ਵੀ ਲੋਕਤੰਤਰ ਦੀ ਹੱਤਿਆ ਸੀ। ਦੂਜੀ ਲੋਕਤੰਤਰ ਦੀ ਹੱਤਿਆ ਅੱਜ ਹੋ ਗਈ, ਬਿਨਾਂ ਗੱਲ ਤੋਂ ਬਜਟ ਪਾਸ ਕਰਤਾ। ਇਸ ਕਰਕੇ ਇਹ ਮੀਟਿੰਗ ਕੈਂਸਲ ਹੈ। ਕਮਿਸ਼ਨਰ ਉੱਠ ਕੇ ਭੱਜ ਗਿਆ, ਉਸ ਦਿਨ ਵੀ ਕਮਿਸ਼ਨਰ ਉੱਠ ਕੇ ਭੱਜ ਗਿਆ ਸੀ। ਇਹਨਾਂ ਦੇ ਹਾਲਾਤ ਬਿਲਕੁਲ ਹੀ ਖਤਮ ਹੈ। ਇਹ ਸਿਰਫ ਸਾਨੂੰ ਮਾਨਯੋਗ ਕੋਰਟ ਦਾ ਪੂਰਾ ਭਰੋਸਾ ਹੈ ਕਿ ਉਹ ਜਲਦੀ ਹੀ ਫੈਸਲਾ ਵਧੀਆ ਤਰੀਕੇ ਨਾਲ।
ਬਿਲਕੁਲ ਆਪਣਾ ਵਿਰੋਧ ਜ਼ਾਹਿਰ ਕੀਤਾ ਜਾ ਰਿਹਾ। ਪੁਲਿਸ ਫੋਰਸ ਵੀ ਹਾਊਸ ਦੇ ਅੰਦਰ ਔਰ ਬਾਹਰ ਤੈਨਾਤ ਕੀਤੀ ਗਈ ਸੀ ਤਾਂ ਕਿ ਟਕਰਾਅ ਦੀ ਜਿਹੜੀ ਸਥਿਤੀ ਹੈ ਉਹ ਨਾ ਬਣੇ। ਇਸ ਵੇਲੇ ਵੀ ਪੁਲਿਸ ਦੇ ਅਧਿਕਾਰੀ ਅੰਦਰ ਮੌਜੂਦ ਨੇ, ਪਰ ਹੁਣ ਕਿਉਂਕਿ ਬਾਕੀ ਪਾਰਟੀਆਂ ਦੇ ਜਿਹੜੇ ਕੌਂਸਲਰ ਨੇ ਔਰ ਮੇਅਰ ਜਿਹੜੇ ਨੇ ਉਹ ਜਾ ਚੁੱਕੇ ਨੇ, ਤਾਂ ਇੱਥੇ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਜਿਹੜੇ ਕੌਂਸਲਰ ਨੇ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਇਸ ਹਾਊਸ ਦੇ ਵਿੱਚ ਭੇਜਿਆ।
ਜੀ
ਪਰ ਅੱਜ ਤਸਵੀਰ ਤੁਸੀਂ ਦੇਖੋ ਕਿ ਜਿੱਥੇ ਅੱਜ ਬਜਟ ਪੇਸ਼ ਕੀਤਾ ਜਾਣਾ ਸੀ, ਬਜਟ ਨੂੰ ਪਾਸ ਕਰਨਾ ਸੀ, ਪਰ ਉਸ ਦੇ ਉਲਟ ਇਹ ਜਿਹੜੇ ਕੌਂਸਲਰ ਨੇ ਉਹ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ।
ਰਾਜੀਵ, ਹੁਣ ਜੇਕਰ ਸਥਿਤੀ ਦੀ ਗੱਲ ਕੀਤੀ ਜਾਵੇ ਕਿ ਜਿਹੜਾ ਬਜਟ ਹੈ ਉਹ ਪਾਸ ਹੋ ਚੁੱਕਿਆ ਹੈ ਜਾਂ ਹਾਲੇ ਵੀ ਜਿਸ ਤਰ੍ਹਾਂ ਜਿਹੜੇ ਵਿਰੋਧੀ ਪਾਰਟੀਆਂ ਨੇ, ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਕਾਂਗਰਸ ਹੈ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਤਾਂ ਹੁਣ ਇਸ ਬਜਟ ਨੂੰ ਪਾਸ ਸਮਝਿਆ ਜਾਵੇ?
ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਇਸ ਵੇਲੇ ਦੇਖੋ, ਜਦੋਂ ਕਾਫੀ ਸ਼ੋਰ ਸ਼ਰਾਬਾ ਪੈ ਰਿਹਾ ਸੀ, ਵਿਰੋਧ ਕੀਤਾ ਜਾ ਰਿਹਾ ਸੀ, ਨਾਅਰੇਬਾਜ਼ੀ ਕੀਤੀ ਜਾ ਰਹੀ ਸੀ, ਤਾਂ ਉਸ ਵਿਚਾਲੇ ਜਿਹੜੇ ਮੇਅਰ ਨੇ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਬਜਟ ਜਿਹੜਾ ਪਾਸ ਕੀਤਾ ਗਿਆ ਉਹ ਮਨਜ਼ੂਰ ਹੈ।
ਜੀ
ਤਾਂ ਕੁਝ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ ਉਹਨਾਂ ਵੱਲੋਂ ਹੱਥ ਖੜੇ ਕੀਤੇ ਗਏ, ਜਿਸ ਨੂੰ ਲੈ ਕੇ ਵੀ ਇਤਰਾਜ਼ ਜ਼ਾਹਿਰ ਕੀਤਾ ਜਾ ਰਿਹਾ ਕਿ 7 ਤੋਂ 8 ਲੋਕਾਂ ਦੇ ਹੀ ਜਿਹੜੇ ਕੌਂਸਲਰ ਸੀ ਉਹਨਾਂ ਨੇ ਹੱਥ ਖੜੇ ਕੀਤੇ, ਪਰ ਧੱਕੇਸ਼ਾਹੀ ਦੇ ਨਾਲ ਇਹ ਜਿਹੜਾ ਬਜਟ ਹੈ ਉਹ ਪਾਸ ਕੀਤਾ ਗਿਆ। ਤਾਂ ਉਸੇ ਚੀਜ਼ ਦਾ ਵਿਰੋਧ ਇਹ ਜਿਹੜੇ ਕੌਂਸਲਰ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਵੇਲੇ ਅੰਮ੍ਰਿਤਸਰ ਦੇ ਨਗਰ ਨਿਗਮ ਦਾ ਜਿਹੜਾ ਹਾਊਸ ਹੈ ਉਸ ਤੋਂ ਬਾਹਰ ਇਹ ਆਗੂ ਜਿਹੜੇ ਨੇ ਉਹ ਆ ਚੁੱਕੇ ਨੇ।
ਰਾਜੀਵ, ਅਗਲਾ ਐਕਸ਼ਨ ਕੀ ਰਹਿਣ ਵਾਲਾ ਹੈ? ਹੁਣ ਅਗਲਾ ਐਕਸ਼ਨ ਕਾਂਗਰਸ ਅਤੇ ਅਕਾਲੀ ਦਲ ਦਾ ਕੀ ਰਹਿਣ ਵਾਲਾ ਹੈ?
ਵਿਕਾਸ ਸੋਨੀ ਦੇ ਨਾਲ ਗੱਲਬਾਤ ਕਰਦੇ ਕਿ ਬਿਲਕੁਲ, ਵਿਕਾਸ ਸੋਨੀ ਦੇ ਨਾਲ ਰਣਬੀਰ ਮੈਂ ਗੱਲ ਕਰਦਾ, ਜਿਹੜੇ ਕਿ ਕਾਂਗਰਸ ਪਾਰਟੀ ਵੱਲੋਂ ਮੇਅਰ ਦੇ ਉਮੀਦਵਾਰ ਸੀ। ਸੋਨੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੋ ਕੁਝ ਅੱਜ ਕਾਰਵਾਈ ਹੋਈ? ਹਾਲਾਂਕਿ ਤੁਹਾਡੇ ਵੱਲੋਂ ਕੱਲ੍ਹ ਹੀ ਖਦਸ਼ਾ ਜ਼ਾਹਿਰ ਕਰ ਦਿੱਤਾ ਗਿਆ ਸੀ, ਪਰ ਹੁਣ ਕੀ ਤੁਹਾਡੀ ਰਣਨੀਤੀ ਰਹਿਣ ਵਾਲੀ, ਕਿਉਂਕਿ ਮਾਮਲਾ ਹਾਈ ਕੋਰਟ ਦੇ ਵਿੱਚ?
ਸਰ ਦੇਖੋ, ਮਾਮਲਾ ਮਾਨਯੋਗ ਹਾਈ ਕੋਰਟ ਦੇ ਆਲਰੇਡੀ ਹੈ। ਮੇਅਰ ਕੋ ਜਿਹੜਾ ਜਾਲੀ ਮੇਅਰ ਹੈ, ਇਹਦੇ ਕੋਲ ਕੋਈ ਰਾਈਟ ਨਹੀਂ ਹੈ ਮੀਟਿੰਗ ਬੁਲਾਉਣ ਦਾ। Commissioner is competent authority, he can call the meeting and do whatever the proceeding and what exactly we want, the same thing. ਔਰ ਕੋਈ ਵੀ ਪ੍ਰੋਸੀਡਿੰਗ ਨਹੀਂ ਹੋਈ ਔਰ ਅੰਦਰ ਅੱਜ ਫਿਰ ਉਹੀ ਕੰਮ ਹੋਇਆ ਜੋ ਮੇਅਰ ਦੀ ਇਲੈਕਸ਼ਨ ਵਾਲੇ ਦਿਨ ਸੀ। ਨਾ ਇਲੈਕਸ਼ਨ ਹੋਈ, ਅੱਜ ਵੀ ਕੋਈ ਮੀਟਿੰਗ ਨਹੀਂ ਹੋਈ। ਬੁਲਾ ਕੇ ਅੱਧਾ ਪੌਣਾ ਘੰਟਾ ਬਾਇਆ, 2 ਮਿੰਟ ਵਾਸਤੇ ਆਏ। ਅਸੀਂ ਤੇ ਕਹਿ ਰਹੇ ਸੀ ਕਿ ਕਮਿਸ਼ਨਰ ਮੀਟਿੰਗ ਕਰੇ ਔਰ ਜਿਹੜਾ ਬਜਟ ਹੈ ਉਹਦੇ ਤੇ VOTING ਕਰਾ ਲਓ। ਜਿਹਦੇ ਕੋਲ ਰਾਈਟ ਹੈ ਉਹ ਆਪਣਾ ਗੱਲ ਹੈ।
ਉਹ ਤਾਂ ਕਹਿ ਰਹੇ ਬਜਟ ਪਾਸ ਹੋ ਗਿਆ, ਇਸ ਤਰ੍ਹਾਂ ਹੁੰਦਾ ਪਹਿਲਾਂ ਕਦੀ ਹੋਇਆ?
ਸਰ, ਤੁਸੀਂ ਵੀ ਦੇਖੋ ਕਵਰੇਜ ਕਰਦੇ ਹੋ, ਮੀਡੀਆ ਦੇ ਅੱਗੇ ਮੈਂ ਇੱਕ ਗੱਲ ਰਿਕੁਐਸਟ ਕਰਾਂਗਾ। ਬਜਟ ਪਾਸ ਹੁੰਦਾ ਹੈ VOTING ਦੇ ਨਾਲ, ਮੈਜੋਰਿਟੀ ਦੇ ਨਾਲ। ਮੈਜੋਰਿਟੀ ਕਾਂਗਰਸ ਪਾਰਟੀ ਕੋ ਹੈ ਔਰ ਮੈਂ ਧੰਨਵਾਦ ਕਰਾਂਗਾ ਅਕਾਲੀ ਦਲ ਔਰ ਬੀਜੇਪੀ ਦਾ ਵੀ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰੋਟੈਸਟ ਕੀਤਾ ਹੈ ਅੰਦਰ। ਉਹ ਵੀ ਅੱਜ ਬਜਟ ਦੇ ਖਿਲਾਫ ਸੀ।
ਸੋਨੀ ਸਾਹਿਬ, ਆਮ ਲੋਕ ਕਿੱਥੇ ਜਾਣ ਜਿਨ੍ਹਾਂ ਨੇ ਵੋਟਾਂ ਬੜੀ ਉਮੀਦ ਦੇ ਨਾਲ ਪਾਈਆਂ ਹੁੰਦੀਆਂ ਨੇ? ਕੌਂਸਲਰ ਇਸ ਕਰਕੇ ਚੁਣਿਆ ਜਾਂਦਾ ਕਿ ਉਹਨਾਂ ਦੇ ਇਲਾਕੇ ਦੀ ਕੋਈ ਬਾਤ ਪੁੱਛੀ ਜਾਵੇ, ਕੋਈ ਸੁਧਾਰ ਹੋਵੇ, ਪਰ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਦੇ ਨਾਲ ਸ਼ਹਿਰ ਦਾ ਕੋਈ ਵਿਕਾਸ ਹੋਏਗਾ?
ਸਰ, ਡਿਵੈਲਪਮੈਂਟ ਦੇ ਅਗੇਂਸਟ ਨਹੀਂ, ਅਸੀਂ ਡਿਵੈਲਪਮੈਂਟ ਕਰਨਾ ਚਾਹੁੰਦੇ ਹਾਂ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹੜੀ ਹਰ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ, ਉਹ ਹਮੇਸ਼ਾ ਡਿਵੈਲਪਮੈਂਟ ਕਰਦੀ ਹੈ। ਅਸੀਂ ਬਜਟ ਦੇ ਖਿਲਾਫ ਨਹੀਂ, ਬਟ ਜਿਹਦੇ ਕੋਲ ਰਾਈਟ ਹੀ ਨਹੀਂ ਹੈ ਸਰ, ਇਦਾਂ ਕੋਈ ਵੀ ਬੰਦਾ ਆਏਗਾ? 450 ਕਰੋੜ ਰੁਪਇਆ ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਇਕੱਠਾ ਕੀਤਾ ਟੈਕਸ ਦਾ ਪੈਸਾ ਹੈ। ਇੱਕ ਇੱਕ ਰੁਪਇਆ ਲੋਕੀ ਜੋੜਦੇ ਨੇ ਜਿਹੜਾ ਕਾਰਪੋਰੇਸ਼ਨ ਨੂੰ ਟੈਕਸ ਦਿੰਦੇ ਨੇ ਔਰ ਇਹ ਬੰਦਾ ਜਿਹਦੇ ਕੋਲ ਰਾਈਟ ਹੀ ਨਹੀਂ, ਉਹ ਕਿੱਦਾਂ ਬਜਟ ਪਾਸ ਕਰ ਦੇਗਾ?
ਅੱਜ ਦੀ ਜੋ ਕਾਰਵਾਈ ਹੈ, ਇਹ ਵੀ ਤੁਸੀਂ ਕੋਰਟ ਦੇ ਵਿੱਚ ਲੈ ਕੇ ਪਹੁੰਚੇ?
ਬਿਲਕੁਲ ਜਾਵਾਂਗੇ ਜੀ, ਜਾਵਾਂਗੇ। ਅਸੀਂ ਤਾਂ ਦੇਖੋ ਪਹਿਲਾਂ ਹੀ ਪ੍ਰੋਟੈਸਟ ਕਿ we are against budget, we are against, ਮਤਲਬ ਕਿ ਬਜਟ ਦੇ ਅਗੇਂਸਟ ਨਹੀਂ, ਕਿਉਂਕਿ ਇਹ ਬੰਦਾ ਸਹੀ ਨਹੀਂ ਹੈ ਬੈਠਾ।
ਇਹਨੂੰ ਕਹਿੰਦੇ ਲੋਕਤੰਤਰ ਦੀ ਹੱਤਿਆ।
ਬਿਲਕੁਲ, ਇਹ ਦੇਖੋ ਜੀ।
ਬਿਲਕੁਲ, ਇਹ ਅਕਾਲੀ ਦਲ ਦੇ ਕੌਂਸਲਰ ਨੇ ਜਿਨ੍ਹਾਂ ਵੱਲੋਂ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਗਈ।
ਲੋਕਤੰਤਰ ਦੀ ਹੱਤਿਆ ਇਸ ਤਰ੍ਹਾਂ ਅੱਜ ਤੱਕ ਇਤਿਹਾਸ 'ਚ ਨਹੀਂ ਹੋਇਆ ਜਿਹੜਾ ਹੋਇਆ ਇੱਥੇ, ਔਰ ਆਪ ਸਰਕਾਰ ਮੁਰਦਾਬਾਦ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇੱਕ ਪਾਸੇ ਕਾਂਗਰਸ ਪਾਰਟੀ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਬੀਜੇਪੀ ਦੇ ਨਾਲ ਨਾਲ ਅਕਾਲੀ ਦਲ ਦੇ ਜਿਹੜੇ ਕੌਂਸਲਰ ਨੇ ਉਹ ਵੀ ਇਸ ਗੱਲ ਦੇ ਉੱਤੇ ਹਾਮੀ ਭਰਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਕੁਝ ਵੀ
ਰਾਜੀਵ, ਆਮ ਆਦਮੀ ਪਾਰਟੀ ਦਾ ਕੀ ਰਿਐਕਸ਼ਨ ਹੈ? ਜਿਹੜੇ ਮੇਅਰ ਨੇ ਇਸ ਵੇਲੇ, ਉਹਨਾਂ ਦਾ ਇਸ ਤੇ ਕੀ ਕਹਿਣਾ ਸੀਗਾ? ਕੀ ਉਹ ਇਸ ਨੂੰ ਜਸਟੀਫਾਈ ਕਰ ਰਹੇ ਨੇ, ਸਹੀ ਠਹਿਰਾ ਰਹੇ ਨੇ? ਕਿਉਂਕਿ ਮੇਅਰ ਤਾਂ ਆਮ ਆਦਮੀ ਪਾਰਟੀ ਦੇ ਨੇ ਜੀ।
ਬਿਲਕੁਲ, ਮੇਅਰ ਭਾਵੇਂ ਆਮ ਆਦਮੀ ਪਾਰਟੀ ਦੇ ਨੇ, ਪਰ ਕਾਂਗਰਸ ਪਾਰਟੀ ਦਾ ਉਹਨਾਂ ਨੂੰ ਮੇਅਰ ਮੰਨਣ ਤੋਂ ਵੀ ਉਹ ਇਨਕਾਰ ਕਰਦੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਹਾਈ ਕੋਰਟ ਦੇ ਵਿੱਚ ਮਾਮਲਾ ਹੈ। ਪਰ ਇੱਕ ਜੋ ਪ੍ਰੋਸੀਜਰ ਹੁੰਦਾ ਹੈ, ਮੇਅਰ ਦੇ ਨਾਲ ਨਾਲ ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਔਰ ਜਿਹੜੇ ਵਿਧਾਇਕ ਹੁੰਦੇ ਨੇ ਜ਼ਿਲ੍ਹੇ ਦੇ, ਉਹ ਮਾਫ ਕਰਨਾ, ਸ਼ਹਿਰ ਦੇ ਜਿਹੜੇ ਵਿਧਾਇਕ ਨੇ, ਉਹ ਵੀ ਮੀਟਿੰਗ ਦੇ ਵਿੱਚ ਪਹੁੰਚਦੇ ਨੇ ਔਰ ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਸਾਰੀ ਜਿਹੜੀ ਪ੍ਰੋਸੀਡਿੰਗ ਹੈ ਉਹ ਕੀਤੀ ਜਾਂਦੀ ਹੈ। ਪਰ ਇੱਕ ਪਾਸੇ ਕਾਂਗਰਸ ਵੱਲੋਂ ਪਹਿਲਾਂ ਹੀ ਇਨਕਾਰ ਕਰ ਦਿੱਤਾ ਕਿ ਅਸੀਂ ਜੋ ਹੈ ਜਤਿੰਦਰ ਸਿੰਘ ਮੋਤੀ ਭਾਟੀਆ ਨੂੰ ਮੇਅਰ ਨਹੀਂ ਮੰਨਦੇ, ਉਹਨਾਂ ਦੇ ਕੋਲ ਅਧਿਕਾਰ ਨਹੀਂ ਹੈ ਬਜਟ ਜਿਹੜਾ ਹੈ ਪਾਸ ਕਰਨ ਦਾ। ਪਰ ਉਸ ਵਿਚਾਲੇ ਜਿੱਥੇ ਇੱਕ ਪਾਸੇ ਸ਼ੋਰ ਸ਼ਰਾਬਾ ਹੋ ਰਿਹਾ ਸੀ, ਦੂਸਰੇ ਪਾਸੇ ਮਾਈਕ ਦੇ ਉੱਤੇ ਲਗਾਤਾਰ ਜਿਹੜੀ ਬਜਟ ਪਾਸ ਕਰਨ ਦੀ ਪ੍ਰੋਸੀਡਿੰਗ ਹੈ ਉਸ ਬਾਰੇ ਅਧਿਕਾਰੀ ਬੋਲਦੇ ਨਜ਼ਰ ਆਏ ਔਰ ਬਾਅਦ ਦੇ ਵਿੱਚ ਬਜਟ ਪਾਸ ਹੋਣ ਦੀ ਜਦੋਂ ਮਨਜ਼ੂਰੀ ਦੀ ਗੱਲ ਮੇਅਰ ਵੱਲੋਂ ਕੀਤੀ ਗਈ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਨੇ ਉਹਨਾਂ ਵੱਲੋਂ ਹੱਥ ਖੜੇ ਕੀਤੇ ਗਏ। ਹਾਲਾਂਕਿ ਕਾਂਗਰਸ ਦਾ ਇਹ ਵੀ ਇਲਜ਼ਾਮ ਹੈ ਕਿ ਸਾਰੇ ਕੌਂਸਲਰਾਂ ਨੇ ਹੱਥ ਨਹੀਂ ਖੜੇ ਕੀਤੇ, ਪਰ ਦੂਜੇ ਪਾਸੇ ਜਿਹੜੀਆਂ ਬਜਟ ਦੀਆਂ ਕਾਪੀਆਂ ਨੇ ਉਹ ਪਾੜ ਦਿੱਤੀਆਂ ਗਈਆਂ। ਔਰ ਹੁਣ ਕਾਂਗਰਸ ਦਾ ਇਹ ਕਹਿਣਾ ਹੈ ਕਿ ਅਸੀਂ ਜਿੱਥੇ ਮੇਅਰ ਨੂੰ ਜਦੋਂ ਚੁਣਿਆ ਗਿਆ, ਉਸ ਅਹੁਦੇ ਤੇ ਜਿਸ ਸ਼ਖਸ ਨੂੰ ਬਿਠਾਇਆ ਗਿਆ ਉਸ ਦੇ ਵੀ ਖਿਲਾਫ ਕੋਰਟ ਦੇ ਵਿੱਚ ਜਿਹੜਾ ਕੇਸ ਫਾਈਲ ਕੀਤਾ।
ਜੀ।
ਤਾਂ ਹੁਣ ਅੱਜ ਦੀ ਜਿਹੜੀ ਕਾਰਵਾਈ ਹੋਈ ਹੈ ਉਸ ਨੂੰ ਲੈ ਕੇ ਵੀ ਕਾਂਗਰਸ ਦਾ ਕਹਿਣਾ ਕਿ ਅਸੀਂ ਬਹੁਤ ਜਲਦ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਔਰ ਅੱਜ ਦੀ
ਠੀਕ ਹੈ ਰਾਜੀਵ, ਤਾਂ ਫਿਲਹਾਲ ਲਈ ਸ਼ੁਕਰੀਆ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਅੰਮ੍ਰਿਤਸਰ ਨਗਰ ਨਿਗਮ ਦੀ ਬੈਠਕ ਦੇ ਵਿੱਚ ਜੰਮ ਕੇ hungama ਹੋਇਆ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਾਂਗਰਸੀ ਕੌਂਸਲਰਾਂ ਦੇ ਵੱਲੋਂ ਇਹ hungama ਕੀਤਾ ਗਿਆ ਹੈ। ਬਜਟ ਦੀਆਂ ਕਾਪੀਆਂ ਪਾੜ ਕੇ ਸੁੱਟ ਦਿੱਤੀਆਂ ਗਈਆਂ ਨੇ। ਦਰਅਸਲ ਕਾਂਗਰਸ ਦੇ ਕੌਂਸਲਰ VOTING ਕਰਵਾਉਣ ਦੀ ਵੀ ਮੰਗ ਕਰ ਰਹੇ ਸੀ। ਜਦੋਂ ਬਜਟ ਪਾਸ ਕੀਤਾ ਜਾ ਰਿਹਾ ਸੀ, ਪ੍ਰੋਸੀਡਿੰਗਜ਼ ਚੱਲ ਰਹੀਆਂ ਸੀਗੀਆਂ, ਤਾਂ ਕਿਹਾ ਗਿਆ ਕਿ ਬਜਟ ਪਾਸ ਕਰਵਾਉਣ ਦੇ ਲਈ VOTING ਕਰਵਾਈ ਜਾਵੇ। ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਨਗਰ ਨਿਗਮ ਦੇ ਮੇਅਰ ਵੀ ਨੇ ਉਹਨਾਂ ਦੇ ਵੱਲੋਂ ਨਹੀਂ ਕਰਵਾਈ ਗਈ ਤਾਂ ਇਸ ਦਾ ਵਿਰੋਧ ਕੀਤਾ ਗਿਆ। ਹਾਲਾਂਕਿ ਦੂਜੇ ਪਾਸੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਸ਼ੋਰ ਸ਼ਰਾਬੇ ਦੇ ਵਿਚਕਾਰ ਹੀ ਬਜਟ ਨੂੰ ਪਾਸ ਕਰ ਦਿੱਤਾ ਗਿਆ ਤੇ ਹੁਣ ਕਾਂਗਰਸ ਅਦਾਲਤ 'ਚ ਜਾਣ ਦੀ ਗੱਲ ਆਖ ਰਹੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਅਦਾਲਤ ਦਾ ਰੁਖ ਕੀਤਾ ਗਿਆ ਸੀ ਅਤੇ ਕਾਂਗਰਸ ਦੇ ਵੱਲੋਂ ਧੱਕੇਸ਼ਾਹੀ ਦੇ ਇਲਜ਼ਾਮ ਵੀ ਲਾਏ ਗਏ ਸੀ। ਆਪ ਅਤੇ ਕਾਂਗਰਸ ਦੇ ਕੌਂਸਲਰ ਅੱਜ ਮੁੜ ਤੋਂ ਆਮੋ ਸਾਹਮਣੇ ਹੋਏ ਨੇ ਤੇ ਕਾਂਗਰਸ ਦੇ ਵੱਲੋਂ ਬਜਟ ਦੀ ਕਾਰਵਾਈ ਦਾ ਵਿਰੋਧ ਕੀਤਾ ਗਿਆ। ਇਸ ਸ਼ੋਰ ਸ਼ਰਾਬੇ ਦੇ ਦੌਰਾਨ, ਹੰਗਾਮੇ ਦੇ ਦੌਰਾਨ ਹੀ ਅੰਮ੍ਰਿਤਸਰ ਦੇ ਵਿੱਚ ਨਗਰ
ਉਹ ਖਾਲੀ ਕੁਰਸੀ ਉਠਾ ਦਿਓ ਬਾਈਟ।
ਉਦੋਂ ਵੀ ਇਲੈਕਸ਼ਨ ਨਹੀਂ ਹੋਈ, ਉਦੋਂ ਵੀ ਡੈਮੋਕ੍ਰੇਸੀ ਦਾ ਕਤਲ ਕੀਤਾ। ਅੱਜ ਫਿਰ ਤੁਹਾਡੇ ਸਾਹਮਣੇ, ਅੱਜ ਤੇ ਮੀਡੀਆ ਲਾਈਵ ਸੀ, ਅੱਜ ਤੇ ਤੁਹਾਡੇ ਸਾਹਮਣੇ ਹੋ ਗਿਆ ਸਰ। ਇਹ ਤੇ ਮੈਂ ਸਮਝਦਾ ਸਿਰਫ ਤੇ ਸਿਰਫ ਲੁੱਟਣ ਵਾਸਤੇ ਇੱਥੇ ਬਹਿ ਗਿਆ ਆ ਕੇ।
ਲੇਕਿਨ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਮੇਅਰ ਦੀ ਚੋਣ ਕੀਤੀ ਗਈ, ਉਦਾਂ ਹੀ ਬਜਟ ਵੀ ਪਾਸ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਮੈਂ ਉਸ ਦਿਨ ਕਹਿ ਰਿਹਾ ਸੀ, ਅੱਜ ਤੇ ਤੁਸੀਂ ਮੀਡੀਆ ਵਾਲੇ ਭਰਾਵਾਂ ਨੇ ਓਪਨ ਦੇਖ ਲਿਆ ਕੀ ਹੋਇਆ। ਅਸੀਂ ਮੰਗ ਕਰ ਰਹੇ ਹਾਂ ਕਿ VOTING ਕਰਾਈ ਜਾਵੇ, VOTING ਨਹੀਂ ਕਰਾਈ ਗਈ। ਬਜਟ ਪਾਸ ਕਰਨਾ ਹੈ, ਜਿਹਦੇ ਕੋਲ ਮੈਜੋਰਟੀ ਹੋਏਗੀ ਉਹ ਪਾਸ ਹੋ ਜਾਏਗਾ। ਇਹਨਾਂ ਕੋਲ ਮੈਜੋਰਟੀ ਨਹੀਂ, ਇਹਨਾਂ ਦੇ ਆਪਣੇ ਕਾਉਂਸਲਰ ਅੱਜ ਇਹਨਾਂ ਦੇ ਪੂਰੇ ਨਹੀਂ ਆਏ, ਅੱਜ ਇਹਨਾਂ ਦੇ ਆਪਣੇ ਕਾਉਂਸਲਰ ਪੂਰੇ ਨਹੀਂ ਆਏ।
ਲੇਕਿਨ ਜਿਹੜੇ ਦਾਅਵਾ ਕੀਤਾ ਜਾਂਦਾ ਸੀ ਮੇਅਰ ਨੂੰ ਲੈ ਕੇ, ਲੱਗਦਾ ਫਿਰ ਇਹ ਖੋਖਲਾ ਨਜ਼ਰ ਆਇਆ
ਸਰ। ਇਹਦੇ ਜਾਲੀ ਮੇਅਰ, ਮੇਰੇ ਪਹਿਲੇ ਦਿਨ ਤੋਂ ਸਰ ਕਹਿ ਰਹੇ ਜੀ ਜਾਲੀ ਮੇਅਰ ਹੈ, ਇਹਦਾ ਕੋਈ ਰਾਈਟ ਨਹੀਂ ਉਸ ਚੇਅਰ ਤੇ ਬੈਠਣ ਦਾ। ਉਹ ਦੇਖੋ, ਆ ਦੇਖੋ, ਚਲੋ ਕੋਈ ਨਹੀਂ, ਕੋਈ ਨਹੀਂ। ਇਹ ਔਰ ਇਹਦੇ ਕੋਲ ਕੋਈ ਰਾਈਟ ਨਹੀਂ ਸੀ ਮੀਟਿੰਗ ਬੁਲਾਉਣ ਦਾ, ਕਮਿਸ਼ਨਰ ਬੁਲਾਉਂਦਾ, ਵੋਟਿੰਗ ਕਰਾ ਲਓ। ਅਸੀਂ ਹੁਣ ਵੀ ਬੈਠੇ ਸਾਰੇ ਕੌਂਸਲ ਅੰਦਰ, ਅਕਾਲੀ ਦਲ ਵੀ ਬੈਠਾ ਹੈ, ਬੀਜੇਪੀ ਵੀ ਬੈਠਾ ਹੈ। ਉਹ ਤੇ ਦੇਖੋ ਸਾਡੀਆਂ ਮਾਵਾਂ ਭੈਣਾਂ ਸਾਰੀਆਂ ਬੈਠੀਆਂ ਨੇ। ਅਸੀਂ ਆਏ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਬਜਟ ਦੇ ਖਿਲਾਫ ਸੀ, ਬਜਟ ਪਾਸ ਨਹੀਂ ਕਰ ਸਕਦੇ।
ਲੇਕਿਨ ਡਿਵੈਲਪਮੈਂਟ ਕਿੱਦਾਂ ਹੋਏਗੀ ਜੇ ਮੇਅਰ ਇਹੀ
ਹਾਂਜੀ,
ਮੈਂ ਕਿਹਾ ਫਿਰ ਅੰਮ੍ਰਿਤਸਰ ਦੀ ਕਿੱਦਾਂ ਡਿਵੈਲਪਮੈਂਟ ਹੋਏਗੀ ਜੀ, ਕਿਉਂਕਿ ਕਾਂਗਰਸ ਕਹਿੰਦੀ ਰਹੀ ਡਿਵੈਲਪਮੈਂਟ ਕਰਨ ਵਾਸਤੇ।
ਦੇਖੋ, ਕਮਿਸ਼ਨਰ ਕੰਪੀਟੈਂਟ ਅਥਾਰਟੀ ਹੈ, ਉਹ ਸਰਕਾਰ ਕੋ ਆਪਣਾ ਬਜਟ ਭੇਜ ਕੇ ਪਾਸ ਕਰਾ ਸਕਦਾ ਹੈ। 2-3 ਸਾਲ ਇਲੈਕਸ਼ਨ ਨਹੀਂ ਹੋਈ ਤਾਂ ਉਦੋਂ ਵੀ ਤੇ ਕਾਰਪੋਰੇਸ਼ਨ ਚੱਲਦੀ ਰਹੀ ਹੈ, ਬਟ ਗਲਤ ਤਰੀਕੇ ਨਾਲ ਜਿਹੜਾ ਬੰਦਾ ਕੁਰਸੀ ਤੇ ਬੈਠ ਗਿਆ, ਉਹ ਕਿੱਦਾਂ ਬਜਟ ਪਾਸ ਕਰਾ ਲੇਗਾ, ਕਿੱਦਾਂ ਏਜੰਡੇ ਪਾਸ ਕਰਾਏਗਾ? ਮੈਜੋਰਟੀ ਦੇਖੋ, ਲੋਕਾਂ ਨੇ ਸਾਨੂੰ ਕਾਂਗਰਸ ਨੂੰ ਵੋਟਾਂ ਪਾਈਆਂ, ਕਾਂਗਰਸ ਦੇ ਕੌਂਸਲਰ ਜਿਤਾਏ। ਇਹ ਕਿੱਦਾਂ ਚੋਰ ਸ਼ਹਿਰ ਚਲਾ ਲੈਣਗੇ? ਇਹ ਕਿੱਦਾਂ ਇਹਦਾ ਕੀ ਰਾਈਟ ਹੈ? ਉੱਥੇ ਰਾਈਟ ਹੈ ਕਾਂਗਰਸ ਦੇ ਮੇਅਰ ਦਾ ਬੈਠਣ ਦਾ।
ਜਾਲੀ ਮੇਅਰ ਦੀ ਕੁਰਸੀ ਚੁਕਾਓ, ਜਾਲੀ ਮੇਅਰ ਦੀ ਕੁਰਸੀ ਚੁਕਾਓ, ਇੱਥੋਂ ਚੁੱਕੋ। ਕੀਤਾ ਜਾਣਾ ਸੀ ਤੇ ਇਸ ਦੌਰਾਨ ਕਾਂਗਰਸ, ਅਕਾਲੀ ਦਲ ਅਤੇ ਬੀਜੇਪੀ ਦੇ ਵੱਲੋਂ ਵੀ ਜ਼ੋਰਦਾਰ hungama ਕੀਤਾ ਗਿਆ। ਕਾਂਗਰਸ ਦੇ ਕੌਂਸਲਰਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਾਏ ਗਏ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਸਾਹਮਣੇ ਆ ਰਿਹਾ ਹੈ ਕਿ ਕਿਸ ਢੰਗ ਦੇ ਨਾਲ ਕਾਂਗਰਸ ਦੇ ਕੌਂਸਲਰਾਂ ਦੇ ਵੱਲੋਂ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਲਾਏ ਗਏ ਨੇ ਤੇ ਕਿਹਾ ਗਿਆ ਹੈ ਕਿ ਗਲਤ ਢੰਗ ਦੇ ਨਾਲ ਬਜਟ ਪੇਸ਼ ਕੀਤਾ ਗਿਆ ਹੈ। ਤਾਂ ਇਹ ਤਸਵੀਰਾਂ ਨਗਰ ਨਿਗਮ ਦੀ ਪਹਿਲੀ ਬੈਠਕ ਦੀਆਂ ਅੰਮ੍ਰਿਤਸਰ ਦੇ ਵਿੱਚ, ਜਿੱਥੇ ਜੰਮ ਕੇ hungama ਹੋਇਆ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਾਂਗਰਸੀ ਕੌਂਸਲਰਾਂ ਦੇ ਵੱਲੋਂ ਇਹ hungama ਕੀਤਾ ਗਿਆ ਹੈ, ਬਜਟ ਦਾ ਵਿਰੋਧ ਕੀਤਾ ਜਾ ਰਿਹਾ ਸੀ। ਅੱਗੇ ਵਧਦੇ ਹਾਂ, ਜਲੰਧਰ ਦੇ ਵਿੱਚ 9 ਸਾਲ ਦੇ ਬੱਚੇ ਦੀ ਕਰੰਟ ਲੱਗਣ ਕਾਰਨ ਮੌਤ ਹੋ ਗਈ। ਬੱਚੇ ਨੇ ਇਲਾਜ ਦੌਰਾਨ ਦਮ ਤੋੜ ਦਿੱਤਾ ਹੈ। ਪਾਰਕ 'ਚ ਖੇਡਦੇ ਹੋਏ ਬੱਚੇ ਨੂੰ ਕਰੰਟ ਲੱਗ ਗਿਆ ਤੇ 66 ਕੇਵੀ ਬਿਜਲੀ ਲਾਈਨ ਦੀ ਲਪੇਟ ਦੇ ਵਿੱਚ ਆ ਗਿਆ ਇਹ ਬੱਚਾ। ਬੱਚੇ ਨੇ ਰੱਸੀ ਨਾਲ ਪੱਥਰ ਬੰਨ੍ਹ ਕੇ ਉੱਪਰ ਨੂੰ ਸੁੱਟਿਆ ਤੇ ਇਸ ਦੌਰਾਨ ਜ਼ੋਰਦਾਰ ਧਮਾਕਾ ਹੋ ਗਿਆ। ਇਸ ਦੀ ਵੀਡੀਓ ਵੀ ਸਾਹਮਣੇ ਆਈ ਸੀ, ਤੁਹਾਨੂੰ ਦਿਖਾ ਰਹੇ ਹਾਂ ਕਿਸ ਢੰਗ ਦੇ ਨਾਲ ਇਹ ਬੱਚੇ ਦੀ ਹੁਣ ਡੈਥ ਹੋ ਚੁੱਕੀ ਹੈ। ਹਾਲਾਂਕਿ ਪਹਿਲਾਂ ਗੰਭੀਰ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਸੀ। 9 ਸਾਲ ਦਾ ਇਹ ਬੱਚਾ ਸੀ ਆਰਵ, ਜਿਸ ਦੀ ਹੁਣ ਮੌਤ ਹੋ ਚੁੱਕੀ ਹੈ।
ਦਰਅਸਲ ਜਲੰਧਰ ਤੋਂ ਇਹ ਖਬਰ ਹੈ, 9 ਸਾਲ ਦਾ ਬੱਚਾ ਸੀ ਜਿਸ ਦੀ ਕਰੰਟ ਲੱਗਣ ਕਾਰਨ ਮੌਤ ਹੋਈ ਹੈ। ਇਲਾਜ ਦੇ ਦੌਰਾਨ ਬੱਚੇ ਨੇ ਦਮ ਤੋੜ ਦਿੱਤਾ ਹੈ। ਪਾਰਕ 'ਚ ਖੇਡ ਰਿਹਾ ਸੀ ਬੱਚਾ ਤੇ ਉਸ ਨੇ ਪੱਥਰ ਨੂੰ ਰੱਸੀ ਨਾਲ ਬੰਨਿਆ ਤੇ ਉੱਤੇ ਨੂੰ ਸੁੱਟ ਦਿੱਤਾ। ਛਿਆਟ ਕੇ ਵੀ ਬਿਜਲੀ ਲਾਈਨ ਦੀ ਲਪੇਟ ਦੇ ਵਿੱਚ ਆ ਗਿਆ ਬੱਚਾ। ਬੱਚੇ ਨੇ ਰੱਸੀ ਨਾਲ ਜਦੋਂ ਪੱਥਰ ਬੰਨ੍ਹ ਕੇ ਸੁੱਟਿਆ ਤਾਂ ਜ਼ੋਰਦਾਰ ਧਮਾਕਾ ਹੋ ਗਿਆ, ਬੱਚੇ ਨੂੰ ਕਰੰਟ ਲੱਗ ਗਿਆ ਤੇ ਬੱਚਾ ਬੁਰੀ ਤਰ੍ਹਾਂ ਝੁਲਸਿਆ ਗਿਆ, ਜਿਸ ਤੋਂ ਬਾਅਦ ਹੁਣ ਉਸ ਦੀ ਮੌਤ ਹੋ ਗਈ ਹੈ। ਵੱਡੀ ਖਬਰ ਆ ਰਹੀ ਹੈ, ਨਿਰਮਲ ਯਾਦਵ ਕੇਸ ਦੇ ਵਿੱਚ ਸਾਰੇ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ। ਸੀਬੀਆਈ ਕੋਰਟ ਦੇ ਵੱਲੋਂ ਮੁਲਜ਼ਮਾਂ ਨੂੰ ਬਰੀ ਕੀਤਾ ਗਿਆ ਹੈ ਤੇ ਕੁੱਲ 5 ਮੁਲਜ਼ਮਾਂ ਨੂੰ ਬਰੀ ਕੀਤਾ ਗਿਆ। ਵੱਡੀ ਖਬਰ ਹੈ, ਨਿਰਮਲਾ ਯਾਦਵ ਕੇਸ ਹੈ ਜਿਸ ਦੇ ਵਿੱਚ ਸਾਰੇ ਮੁਲਜ਼ਮਾਂ ਨੂੰ ਬਰੀ ਕੀਤਾ ਗਿਆ ਹੈ। ਹਾਲਾਂਕਿ 17 ਸਾਲ ਪੁਰਾਣਾ ਇਹ ਮਾਮਲਾ, 15 ਲੱਖ ਦੀ ਰਿਸ਼ਵਤ ਦੇ ਮਾਮਲੇ ਦੇ ਵਿੱਚ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਗਿਆ। ਸਾਬਕਾ ਜਸਟਿਸ ਨਿਰਮਲ ਯਾਦਵ ਸਮੇਤ ਸਾਰੇ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ। ਹਾਈ ਪ੍ਰੋਫਾਈਲ ਮਾਮਲਾ ਤੁਹਾਡੇ ਯਾਦ ਹੋਵੇ, ਜਦੋਂ ਨੋਟਾਂ ਦਾ ਥੱਬਾ ਕਹਿ ਲਈਏ 15 ਲੱਖ ਰੁਪਏ ਕਿਸੇ ਹੋਰ ਜਗ੍ਹਾ ਭੇਜਣੇ ਸੀ ਤੇ ਕਿਸੇ ਹੋਰ ਜਗ੍ਹਾ ਭੇਜ ਦਿੱਤੇ ਗਏ ਸੀ।
फैसला आया है। विशाल जी, क्या फैसला आया है?
देखिए, यहाँ पे जितने भी एक्यूज थे उन सबको बरी कर दिया गया है। टोटल 5 एक्यूज थे, 5 में से एक की ऑलरेडी डेथ हो चुकी थी और जो बाकी 4 थे उनको बरी कर दिया गया है।
क्या मानते हैं, क्योंकि 17 साल लग गए केस में डिसीजन आने के अंदर और एक बार क्लोजर रिपोर्ट दे देते हैं, फिर उसके बाद दोबारा रीओपन हो जाता है, क्या मानते हैं आप?
देखिए, टोटली फॉल्स केस था। पहले 2 अटॉर्नी जनरल्स थे जो 2009 एंड 2010 में उन्होंने हमारे फेवर में रिपोर्ट दिया था, ओपिनियन दिया था कि भी no case is made out against any of the accused. फिर उसके बाद जो डायरेक्टर प्रोसिक्यूशन थे सीबीआई के, उन्होंने भी कहा कि भी there is no case against this honourable justice Mrs Nirmal Yadav. और उसके बाद फिर सीबीआई ने इसको फर्दर इन्वेस्टिगेट करके जो प्रीवियस एविडेंस थी उसी के बेसिस पे फॉल्स जो चलान है वो प्रोड्यूस कर दिया था।
कितने गवाह पेश हुए, कितने होस्टाइल हुए?
टोटल इसमें 80 विटनेसेस अपीयर हुए हैं और मेजर कॉन्ट्राडिक्शंस थे और मोस्टली जो इनके स्टार विटनेसेस थे वो होस्टाइल डिक्लेयर हो गए थे।
कहीं ना कहीं इस केस को लेकर के न्यायपालिका पर भी सवाल उठ रहे थे, तो अब मानते हैं कि न्यायपालिका के ऊपर कहीं ना कहीं विश्वास मजबूत होगा?
देखिए, अब जो न्यायपालिका है उस पर वैसे तो देखो पूरा हिंदुस्तान ही विश्वास करता है, जिसकी वजह से देश कायम है आज तक जो चल रहा है आफ्टर इंडिपेंडेंस। तो जो ये फैसला है इसके बाद से अब जो आम जनता है और जो वीआईपीज है उनका और ज्यादा भरोसा होगा जुडिशियल सिस्टम में।
आप क्या मानते हैं कि वो जो पैसा था वो आया था, वो क्या मानते हैं कि किसके लिए आया?
सर, कोई ऐसा पैसा नहीं आया। स्टार्टिंग से हम यही कह रहे हैं कि कोई ऐसा पैसा आया ही नहीं। It was only a concocted story of CBI just to frame honourable Mrs Justice Nirmal Yadav and other accused persons.
तो ये कॉन्स्पिरेसी थी कोई?
Yeah it was a conspiracy, but अब हम इस चीज में नहीं जाना चाहते हैं क्योंकि जो हमें चाहिए था एक्विटल वो हमें मिल गया है।
कुल कितने आरोपी थे इसके अंदर?
टोटल इसमें 5 एक्यूज थे। आउट ऑफ 5 वन की ऑलरेडी डेथ हो चुकी थी। जो टोटल 4 एक्यूज थे उनको एक्विट कर दिया आज कोर्ट।
धन्यवाद। ठीक, तो हमारे साथ विशाल गर्ग जो कि निर्मल यादव रिटायर्ड जो जस्टिस हैं, जो आरोपी थी उनके वकील हैं और 5 आरोपी इसके अंदर बनाए गए थे, पांचों को बरी कर दिया गया है और 17 साल केस चला है और 17 साल के बाद आज जब फैसला आया है तो कहीं ना कहीं निर्मल यादव के लिए एक राहत भरी खबर जरूर आई है। अंकित उदानी, news 18 चंडीगढ़।
ਤਾਂ ਸੀਬੀਆਈ ਕੋਰਟ ਨੇ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਹੈ। ਨਿਰਮਲ ਯਾਦਵ ਸਮੇਤ ਸਾਰੇ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ। ਤੁਹਾਨੂੰ ਯਾਦ ਕਰਵਾ ਦਈਏ ਕਿ ਹਾਈ ਕੋਰਟ ਦੀ ਜੱਜ ਰਹੀ ਜਸਟਿਸ ਨਿਰਮਲਜੀਤ ਕੌਰ ਦੇ ਘਰ ਗਲਤੀ ਦੇ ਨਾਲ 15 ਲੱਖ ਰੁਪਏ ਪਹੁੰਚਣ ਦੀ ਗੱਲ ਸਾਹਮਣੇ ਆਈ ਸੀ ਤੇ ਸੀਬੀਆਈ ਕੇਸ ਦੇ ਮੁਤਾਬਕ ਇਹ ਰਕਮ ਜਸਟਿਸ ਨਿਰਮਲ ਯਾਦਵ ਦੇ ਲਈ ਸੀ ਤੇ ਦੂਜੇ ਪਾਸੇ ਜਸਟਿਸ ਨਿਰਮਲਜੀਤ ਕੌਰ ਦੇ ਪੀਅਨ ਅਮਰੀਕ ਸਿੰਘ ਨੇ 13 ਅਗਸਤ 2008 ਨੂੰ ਇਸ ਦੀ ਸ਼ਿਕਾਇਤ ਕੀਤੀ ਸੀ। ਉਦੋਂ ਹੀ ਇਹ ਮਾਮਲਾ ਉਦੋਂ ਤੋਂ ਹੀ ਚੱਲ ਰਿਹਾ ਸੀ, ਸੁਰਖੀਆਂ ਦੇ ਵਿੱਚ ਸੀ। 17 ਸਾਲ ਦੇ ਕਰੀਬ ਲੰਬੀ ਸੁਣਵਾਈ ਹੋਈ ਅਤੇ ਸੀਬੀਆਈ ਦੀ ਵਿਸ਼ੇਸ਼ ਅਦਾਲਤ ਦੇ ਵੱਲੋਂ ਅੱਜ ਫੈਸਲਾ ਸੁਣਾਇਆ ਗਿਆ ਹੈ। 300 ਤੋਂ ਜ਼ਿਆਦਾ ਸੁਣਵਾਈਆਂ ਹੋ ਚੁੱਕੀਆਂ ਨੇ, 76 ਦੇ ਕਰੀਬ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਇਸ ਮੁਕੱਦਮੇ ਦੇ ਦੌਰਾਨ 10 ਤੋਂ ਵਧੇਰੇ ਗਵਾਹ ਆਪਣੇ ਬਿਆਨਾਂ ਤੋਂ ਪਲਟ ਗਏ, ਪਰ ਅੱਜ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਨਿਰਮਲ ਯਾਦਵ ਸਣੇ ਸਾਰੇ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ ਹੈ। ਤਾਂ ਸੀਬੀਆਈ ਵਿਸ਼ੇਸ਼ ਅਦਾਲਤ ਦੇ ਵੱਲੋਂ ਮੁਲਜ਼ਮਾਂ ਨੂੰ ਬਰੀ ਕੀਤਾ ਗਿਆ। ਕੁੱਲ 5 ਮੁਲਜ਼ਮ ਜਿਨ੍ਹਾਂ ਨੂੰ ਬਰੀ ਕੀਤਾ ਗਿਆ। 17 ਸਾਲ ਪੁਰਾਣੇ ਕੇਸ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ ਹੈ। 2008 ਦਾ ਇਹ ਮਾਮਲਾ, ਨਿਰਮਲ ਯਾਦਵ ਦੀ ਥਾਂ ਤੇ ਨਿਰਮਲਜੀਤ ਕੌਰ ਦੇ ਘਰ ਪੈਸੇ ਪਹੁੰਚਣ ਦੀ ਸ਼ਿਕਾਇਤ ਕੀਤੀ ਗਈ ਸੀ। ਇਸੇ ਖਬਰ ਤੇ ਮੇਰੇ ਸਹਿਯੋਗੀ ਅੰਕਿਤ ਦੁਦਾਨੀ ਲਾਈਵ ਜੁੜੇ ਨੇ। ਅੰਕਿਤ, ਜਿਸ ਢੰਗ ਦੇ ਨਾਲ ਇਹ ਹਾਈ ਪ੍ਰੋਫਾਈਲ ਕੇਸ, ਕਿਉਂਕਿ ਜਸਟਿਸ ਦੇ ਨਾਲ ਜੁੜਿਆ ਹੋਇਆ ਮਾਮਲਾ ਅਤੇ 17 ਸਾਲ ਪੁਰਾਣਾ ਇਹ ਮਾਮਲਾ, ਜਿਸ ਦੇ ਵਿੱਚ ਅੱਜ ਸਭ ਦੀਆਂ ਨਿਗਾਹਾਂ ਸੀ ਕਿ ਕਦੋਂ ਫੈਸਲਾ ਆਏਗਾ, ਕੀ ਫੈਸਲਾ ਆਏਗਾ। ਫੈਸਲਾ ਆ ਗਿਆ, ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ, ਨਿਰਮਲਾ ਯਾਦਵ ਨੂੰ ਵੀ ਬਰੀ ਕਰ ਦਿੱਤਾ ਗਿਆ। ਤਾਂ ਕੀ ਉਹ 15 ਲੱਖ ਰੁਪਏ ਪਹੁੰਚੇ ਹੀ ਨਹੀਂ? ਕਿਹੜੀ ਕਹਾਣੀ ਜਿਹੜੀ ਹੈ ਉਹ ਗਲਤ ਸਾਬਤ ਹੋ ਗਈ ਹੈ? ਕਿਉਂਕਿ ਕਿਹਾ ਤਾਂ ਇਹ ਜਾ ਰਿਹਾ ਸੀ ਕਿ ਨਿਰਮਲਜੀਤ ਕੌਰ ਦੇ ਘਰ ਜੋ 15 ਲੱਖ ਦਾ ਬੰਡਲ ਪਹੁੰਚਿਆ ਸੀ, ਉਹ ਨਿਰਮਲਾ ਯਾਦਵ ਦੇ ਘਰ ਜਾਣਾ ਸੀ ਤੇ ਹੁਣ ਇਸ ਦੇ ਵਿੱਚ ਬਰੀ ਕਰ ਦਿੱਤਾ ਗਿਆ ਨਿਰਮਲਾ ਯਾਦਵ ਨੂੰ। ਜੀ।
बिल्कुल, इसमें कोई दो राय नहीं है कि आज 17 साल के बाद जब केस का नतीजा आया है तो वो सबको कहीं ना कहीं चौंकाने वाला भी है और निर्मल यादव को, जो कि रिटायर्ड जस्टिस हो गई हैं, अब रिटायर हो चुकी हैं, उनको राहत देने वाला है। 17 साल के बाद फैसला आया है और सभी इसके अंदर 5 आरोपी थे, जिनमें से एक आरोपी ऑलरेडी डेथ हो चुकी है जिनकी, और 4 को बरी कर दिया गया है निर्मल यादव के समेत। तो कहीं ना कहीं 17 साल के अंदर जो बार बार केस चला और उसमें क्लोजर रिपोर्ट तक दे दी गई, एक बार क्लोजर रिपोर्ट तक दे दी गई और उसके बाद फिर से रीओपन हुआ ये केस और रीओपन होने के बाद 2 दिन पहले जब ये कंक्लूड होता है केस तो इस केस के जो फैसला है उसको रिजर्व रख लिया जाता है और आज जो जस्टिस हैं अलका मलिक, उनकी कोर्ट के अंदर ये केस था, सीबीआई की कोर्ट के अंदर ये केस था और उन्होंने फैसला सुनाया है कि पांचों के पांचों आरोपियों को बरी कर दिया गया है। तो कहीं ना कहीं एक सवाल जो न्यायपालिका पर उठ रहा था कि 15 लाख रुपए का जो बंडल आया है वो पहुंचना था, किसी के घर पहुंच गया, किसी के घर, लेकिन ये बात अभी भी विशाल गर्ग जो कि निर्मला यादव के वकील हैं, निर्मल यादव के, उन्होंने साफ तौर पर कहा कि वो कोई पैसा आया ही नहीं था और वो एक कॉन्स्पिरेसी थी कहीं ना कहीं निर्मल यादव को फंसाने के लिए। तो वो एक कॉन्स्पिरेसी बता रहे हैं इसे, और उसके लिए अब जो कोर्ट ने उसको फैसला दे दिया है कि बरी कर दिया गया है, तो कहीं ना कहीं कोर्ट ने भी ये मान लिया गया है कि अब कह सकते हैं कि वो कहीं ना कहीं सुनियोजित तरीके की कोई चीज थी और फंसाने की कह सकते हैं या किस तरह की चीज थी, क्योंकि कोर्ट ने उन्हें बरी कर दिया गया है।
ਜੀ।
तो अब ये एक बड़ा फैसला है, लेकिन सवाल यही उठता है कि फैसले को आने में
ਅੰਕਿਤ, ਜਿਸ ਢੰਗ ਦੇ ਨਾਲ ਇਸ ਮਾਮਲੇ ਦੇ ਵਿੱਚ ਜਿਸ ਢੰਗ ਦੇ ਨਾਲ ਇਸ ਮਾਮਲੇ ਦੇ ਵਿੱਚ 300 ਤੋਂ ਵੱਧ ਸੁਣਵਾਈਆਂ ਹੋਈਆਂ, 70 ਤੋਂ 80 ਜਿਹੜੇ ਗਵਾਹ ਸੀ, ਤੇ ਚਰਚਾ ਇਸ ਤਰ੍ਹਾਂ ਦੀ ਵੀ ਹੈ ਕਿ ਬਹੁਤ ਸਾਰੇ ਗਵਾਹ ਆਪਣੇ ਜੋ ਗਵਾਹੀਆਂ ਸੀਗੀਆਂ ਉਸ ਤੋਂ ਪਲਟ ਗਏ ਸੀ।
बिल्कुल 10 से ज्यादा गवाह ऐसे हैं जो होस्टाइल हुए और जो गवाही से पलट गए। तो कहीं ना कहीं ऐसा पूरा एक केस चला है और कहीं ना कहीं इसमें न्यायपालिका पर जहां एक भरोसा जमा है, वहीं सवाल भी उठता है कि 17 साल लग गए एक फैसले को आने के अंदर, क्योंकि जब भी कोर्ट की बात होती है तो लगातार यही कहा जाता है कि तारीख पर तारीख, तारीख पर तारीख, तारीख पर तारीख लगती जाती है और वही इस केस के अंदर हुआ कि 17 साल इस केस को फैसला होने के अंदर लग गए और जो जस्टिस।
ਜੀ ਠੀਕ ਹੈ ਅੰਕਿਤ, ਫਿਲਹਾਲ ਦੇ ਲਈ ਸ਼ੁਕਰੀਆ। ਅੰਕਿਤ ਦੁਦਾਨੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ, ਪਰ ਸਵਾਲ ਇਹ ਹੈ ਕਿ ਉਹ 15 ਲੱਖ ਕਿਸ ਨੇ ਰੱਖੇ ਤੇ ਕਿਵੇਂ ਉਹ ਨਿਰਮਲਜੀਤ ਕੌਰ ਦੇ ਘਰ ਪਹੁੰਚੇ ਸੀ। ਉਦੋਂ ਸੁਰਖੀਆਂ ਬਣਿਆ ਸੀ ਇਹ ਕੇਸ ਕਿ ਨਿਰਮਲ ਯਾਦਵ ਦੇ ਘਰ ਪੈਸੇ ਪਹੁੰਚਣੇ ਸੀ, ਕੈਸ਼ ਪਹੁੰਚਣਾ ਸੀ ਤੇ ਉਸ ਦੀ ਬਜਾਏ ਨਿਰਮਲਜੀਤ ਕੌਰ ਦੇ ਘਰ ਪਹੁੰਚ ਗਿਆ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਉਜਾਗਰ ਹੋਇਆ। ਪਰ ਅੱਜ 17 ਸਾਲ ਬਾਅਦ ਨਿਰਮਲ ਯਾਦਵ ਸਮੇਤ 5 ਮੁਲਜ਼ਮਾਂ ਨੂੰ ਇਸ ਮਾਮਲੇ ਦੇ ਵਿੱਚ ਸੀਬੀਆਈ ਅਦਾਲਤ ਦੇ ਵੱਲੋਂ ਬਰੀ ਕਰ ਦਿੱਤਾ ਗਿਆ।